ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਅੱਜ ਇੱਕ ਵਾਰ ਫਿਰ ਗੱਲ ਕਰਾਂਗੇ ਸਿਆਸਤ ਨੂੰ ਲੈ ਕੇ, ਦੇਸ਼ ਦੀ ਸਿਆਸਤ ਨੂੰ ਲੈ ਕੇ, ਸੂਬੇ ਦੀ ਸਿਆਸਤ ਨੂੰ ਲੈ ਕੇ। ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ, ਆਪਾਂ welcome ਕਰ ਲੈਂਦੇ ਹਾਂ, ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ।
ਵੈਸੇ ਗੱਲ ਦੱਸਾਂ ਤੁਹਾਨੂੰ ਮੈਂ, ਖਾਲੀ ਸਵਾਗਤ ਨਾ ਕਰਿਆ ਕਰੋ, ਨਿੱਘਾ ਨਿੱਘਾ ਸਵਾਗਤ ਕਰਿਆ ਕਰੋ।
ਹਾਂਜੀ। ਜੀ ਜੀ,
ਠੰਡ ਬਹੁਤ ਜ਼ਿਆਦਾ, ਨਿੱਘਾ ਨਿੱਘਾ ਸਵਾਗਤ ਜਿਹੜਾ ਹੈਗਾ ਨਾ, ਉਹ ਥੋੜ੍ਹਾ ਜਿਹਾ ਤਸੱਲੀ ਜਿਹੀ ਹੋ ਜਾਂਦੀ ਹੈ ਕਿ ਬੰਦਾ ਠੰਡ 'ਚ ਬੈਠਾ ਹੈ, ਹੈ ਨਾ।
ਮੈਂ ਉਹੀ ਠੰਡ, ਹਾਂਜੀ ਜੀ, ਮੈਂ ਠੰਡ ਤੇ ਗੱਲ ਕਰਨ ਲੱਗਿਆ ਸੀ ਸਵੇਰੇ।
ਤੇ ਖੈਰ ਤੁਸੀਂ ਖਾਲੀ ਸਵਾਗਤ ਵੀ ਕੀਤਾ ਹੈ ਤੇ ਫਿਰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ,
ਜੀ,
ਧੰਨਵਾਦ ਜੀ। ਠੰਡ ਦੀ ਗੱਲ ਛਿੜੀ ਆ, ਕਦੇ ਕਦੇ ਸਵੇਰੇ ਸਵੇਰੇ ਦਿਲ ਨਹੀਂ ਕਰਦਾ ਹੁੰਦਾ, ਦਿਲ ਬੇਈਮਾਨ ਜਿਹਾ ਹੋ ਜਾਂਦਾ ਨਹਾਉਣ ਲੱਗਿਆ।
ਨਹਾਉਣ ਲੱਗੇ ਆ?
ਜੀ, ਠੰਡ ਕਾਫੀ ਆ ਹੁਣ ਠੰਡ।
ਲਓ ਜੀ, ਵੱਟ ਕੱਢ ਰਹੀ ਹੈ।
ਜੀ, ਠੰਡ ਦੀ ਗੱਲ ਕਰ ਲੈਂਦੇ ਆ। ਠੰਡ ਦੇ ਉੱਪਰ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੇ ਮਾਹਰਾਂ ਦਾ ਕੀ ਕਹਿਣਾ ਵਾ? ਹੁਣ ਠੰਡ ਕਿੱਧਰ ਨੂੰ ਆਪਣਾ ਮੋੜ ਲਊਗੀ, ਠੰਡ ਆਪਣਾ ਕਿੰਨਾ ਕੁ ਹਾਲੇ ਪ੍ਰਕੋਪ ਦਿਖਾਊਗੀ?
ਸਵੇਰੇ ਨਾ ਜੀ ਅਖਬਾਰ ਪੜ੍ਹਦਾ ਪਿਆ ਸੀ ਮੈਂ, ਤੇ ਉਹਦੇ 'ਚ ਲਿਖਿਆ ਸੀਗਾ ਕਿ 22 ਤੋਂ ਲੈ ਕੇ 23 24 ਦਸੰਬਰ ਤੱਕ, 22, 23, 24 ਮੀਂਹ ਕਣੀ ਦੀ ਸੰਭਾਵਨਾ ਤੇ ਜਿਹੜਾ ਯੈਲੋ ਅਲਰਟ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ।
ਜੀ ਜੀ ਜੀ
ਧੁੰਦ ਵੀ ਪਊਗੀ ਤੇ ਠੰਡ ਵੀ ਵਧੂਗੀ।
ਜੀ ਜੀ
ਫਿਰ ਮੌਸਮ ਮਹਿਕਮੇ ਨਾਲ ਮੈਂ ਗੱਲਬਾਤ ਕੀਤੀ, ਮਾਹਰਾਂ ਨਾਲ, ਉਹਨਾਂ ਦਾ ਕਹਿਣਾ ਕਿ ਭਾਈ ਸੰਭਾਵਨਾ ਜਿਹੜੀ ਹੈ ਮੀਂਹ ਕਣੀ ਦੀ ਤੇ ਇੰਨੀ ਨਹੀਂ ਹੈ, ਬੱਦਲਵਾਈ ਛਾਈ ਰਹੂਗੀ 22, 23, 24 ਦਸੰਬਰ ਨੂੰ, ਤੇ ਯੈਲੋ ਅਲਰਟ ਧੁੰਦ ਦਾ ਉਹਨਾਂ ਨੇ ਜ਼ਰੂਰ ਜਾਰੀ ਕੀਤਾ ਹੈ ਕਿ ਧੁੰਦ ਜਿਹੜੀ ਹੈ ਉਹ ਕਾਫੀ ਜਿਹੜੀ ਹੈ ਵੱਧ ਸਕਦੀ ਹੈ।
ਹੂੰ ਹੂੰ ਜੀ ਹੂੰ ਜੀ
ਇਸ ਦੇ ਨਾਲ ਹੀ ਜਿਹੜਾ ਦਿਨ ਦਾ ਟੈਂਪਰੇਚਰ ਹੈ ਉਹ ਵੀ ਨਾਰਮਲ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ।
ਜੀ ਜੀ
ਸੋ ਇਸ ਢੰਗ ਨਾਲ ਜਿਹੜਾ ਠੰਡ ਹੈ ਉਹ ਆ 2-3 ਦਿਨਾਂ ਤੱਕ ਵਧੀ ਅਸਰ ਦਿਖਾਊਗੀ ਜੀ।
ਜੀ ਆਪਣਾ ਆਪਣਾ ਅਸਰ ਕਾਫੀ ਦਿਖਾਊਗਾ। ਜੀ। ਜੇ ਹੁਣ ਇਹ ਤੋਂ ਇਲਾਵਾ ਠੰਡ ਦੇ ਵਿੱਚ ਆਪਾਂ ਸਿਆਸਤ ਦੀ ਗੱਲ ਕਰ ਲਈਏ, ਗਰਮਾ ਗਰਮ ਸਿਆਸਤ ਦੀ ਗੱਲ ਕਰੀਏ, ਨਿੱਘੇ ਨਿੱਘੇ ਸਿਆਸਤ ਦੀ ਗੱਲ ਕਰੀਏ, ਸਿਆਸਤ ਦੇ ਵਿੱਚ ਆਪਾਂ ਦੇਸ਼ ਦੀ ਸਿਆਸਤ ਦੀ ਗੱਲ ਕਰੀਏ ਤਾਂ ਗ੍ਰਹਿ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ AmitShah ਹੋਣਾ ਦਾ ਇੱਕ ਬਿਆਨ ਆਉਂਦਾ ਬੰਦੀ ਸਿੰਘਾਂ ਨੂੰ ਲੈ ਕੇ, ਰਾਜੋਆਣਾ ਨੂੰ ਲੈ ਕੇ, ਉਹ ਬਿਆਨ ਕੀ ਹੈ ਅਤੇ ਉਹ ਬਿਆਨ ਦੇ ਨਾਲ ਸਿਆਸਤ ਕਿੰਨੀ ਕੁ ਗਰਮਾ ਗਈ ਹੈ?
ਨਿੱਘੀ ਨਿੱਘੀ। ਦੇਖੋ, ਇਹ ਜਿਹੜਾ ਬਿਆਨ ਹੈਗਾ ਗ੍ਰਹਿ ਮੰਤਰੀ AmitShah ਹੋਰਾਂ ਦਾ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਇਸ ਵੇਲੇ ਬੜਾ ਬਣਿਆ ਹੋਇਆ ਚਰਚਾ ਦਾ ਵਿਸ਼ਾ ਆ।
ਜੀ ਜੀ ਜੀ
ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਬੰਦੀ ਸਿੰਘਾਂ ਦੀ ਸਜ਼ਾ ਮੁਆਫੀ ਤੇ ਰਾਜੋਆਣਾ ਦੇ ਮੁੱਦੇ ਦੇ ਉੱਤੇ ਜਿਹੜੀ ਗੱਲ ਕੀਤਾ ਸੀ, ਮੁੱਦਾ ਚੁੱਕਿਆ ਸੀ LokSabha ਦੇ ਵਿੱਚ, ਤਾਂ ਬਿਆਨ ਜਿਹੜਾ AmitShah ਹੋਰਾਂ ਦਾ ਆਇਆ, ਉਹ AmitShah ਹੋਰਾਂ ਨੇ ਇਹ ਕਿਹਾ ਕਿ ਭਾਈ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੀ ਨਹੀਂ, ਉਹਨਾਂ ਨੂੰ ਸਜ਼ਾ ਮਾਫੀ ਕਿਸ ਗੱਲ ਦੀ?
ਜੀ ਹੂੰ ਜੀ ਜੀ ਹੂੰ ਜੀ।
ਠੀਕ ਹੈ ਜੀ। ਹੁਣ ਗੱਲ ਇਹ ਹੈ ਕਿ ਇਹ ਜਿਹੜੀ ਚੀਜ਼ ਹੈਗੀ ਹੈ, ਦੇਖੋ ਗੱਲ ਇਹ ਹੈ ਕਿ ਕਿੱਦਾਂ ਤੀਜੀ ਧਿਰ ਜਿਹੜੀ ਇਹ ਪਟੀਸ਼ਨ ਪਾ ਸਕਦੀ ਹੈ ਮਾਫੀ ਦੇ ਵਾਸਤੇ, ਇਹ AmitShah ਹੋਰਾਂ ਨੇ ਕਿਹਾ, ਕਿਉਂਕਿ SGPC ਨੇ ਜਿਹੜੀ ਹੈ ਉਹ ਪਟੀਸ਼ਨ ਪਾਈ ਸੀ 2011 ਦੇ ਵਿੱਚ, ਜਿਹੜੀ ਅਜੇ ਪੈਂਡਿੰਗ ਚੱਲ ਰਹੀ ਹੈ, ਹੈ ਨਾ, ਰਾਸ਼ਟਰਪਤੀ ਨੂੰ ਪਾਈ ਸੀ।
ਹੂੰ ਜੀ ਹੂੰ ਜੀ
ਉਹਦੇ ਵਿੱਚ ਨਾ ਤੇ ਮਤਲਬ ਕਿ ਜਿਹੜੀ ਹੈਗੀ ਆ ਸਜ਼ਾ, ਉਹਦੇ ਉੱਤੇ ਕੋਈ ਮਤਲਬ ਕਿ ਇੱਦਾਂ ਦੀ ਇੱਦਾਂ ਹੀ ਰੱਖੀ ਹੋਈ ਹੈ, ਹੈ ਨਾ, ਕੋਈ ਉਹਦੇ 'ਤੇ ਪਟੀਸ਼ਨ ਜੇ ਰੋਕ ਲੱਗੀ ਹੋਈ ਹੈ, ਕੋਈ ਗੱਲਬਾਤ ਨਹੀਂ ਹੋਈ, ਹੈ ਨਾ, ਉਹਦੇ 'ਚ।
ਹੂੰ ਜੀ ਜੀ
ਤੇ ਹੁਣ ਗੱਲ ਇਹ ਹੈ ਕਿ AmitShah ਹੋਰਾਂ ਦਾ ਜਿਹੜਾ ਇਹ ਬਿਆਨ ਹੈ, ਇਹ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਢੰਗ ਨਾਲ LokSabha ਦੀਆਂ ਚੋਣਾਂ ਆ ਰਹੀਆਂ ਨੇ, ਤੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਵਿੱਚ ਪੇਂਡੂ ਖਿੱਤੇ ਦੇ ਵਿੱਚ ਮੈਨੂੰ ਲੱਗਦਾ ਕਿ ਨੈਗੇਟਿਵ ਜਿਹੜਾ ਨਾ ਇਸ ਬਿਆਨ ਨੂੰ ਨੈਗੇਟਿਵ ਢੰਗ ਨਾਲ, ਨਕਾਰਾਤਮਕ ਢੰਗ ਨਾਲ ਲਿਆ ਜਾ ਸਕਦਾ ਹੈ।
ਹੂੰ ਹੂੰ ਆ ਰਹੀਆਂ ਨੇ। ਹੂੰ ਹੂੰ ਪਰੇਸ਼ਾਨੀ ਜੀ ਜੀ
ਤੇ ਕਿਤੇ ਨਾ ਕਿਤੇ ਇਹ ਜਿਹੜਾ ਬਿਆਨ ਹੈ, ਤੱਤਾ ਬਿਆਨ ਹੈ, ਇਹ ਭਾਜਪਾ ਦੇ ਲਈ ਮਾੜਾ ਸਾਬਤ ਹੋ ਸਕਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਇਸ ਬਿਆਨ ਨੂੰ ਲੈ ਕੇ ਚਰਚਾ ਕਰ ਰਹੇ ਨੇ ਵੀ ਇਹ ਜਿਹੜੀ ਚੀਜ਼ ਹੈ ਉਹ ਠੀਕ ਨਹੀਂ, ਕਿਉਂਕਿ ਹੁਣ ਜਿਸ ਢੰਗ ਨਾਲ LokSabha ਦੇ ਵਿੱਚ ਇਹ ਵੀ ਸੁਣਨ ਨੂੰ ਮਿਲ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਤੋਂ ਗਠਬੰਧਨ ਕਰ ਸਕਦੇ ਨੇ।
ਭਾਜਪਾ ਦੇ ਲਈ ਥੋੜ੍ਹਾ ਜਿਹਾ ਹੋ ਸਕਦਾ। ਜੀ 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 ਇੱਥੇ ਇੱਕ ਗੱਲ ਮੈਂ ਇਹ ਵੀ ਕਹਿਣੀ ਚਾਹੂੰਗਾ, ਬਿਆਨ ਤਾਂ ਚਲੋ ਉਹਨਾਂ ਦਾ ਸੀਗਾ ਗਰਮ, ਜੇ ਆਪਾਂ ਦੇਖੀਏ, ਆਪਾਂ ਕਾਨੂੰਨ ਤੌਰ 'ਤੇ ਦੇਖੀਏ, ਬੰਦੀ ਸਿੰਘਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਤਾਂ ਫਿਰ ਕਾਨੂੰਨ ਵੀ ਚਲੋ ਠੀਕ ਹੈ, ਪਰ ਉਹਨਾਂ ਨੂੰ ਫਿਰ ਵੀ ਹਾਲੇ ਵੀ ਜੇਲ੍ਹਾਂ ਦੇ ਅੰਦਰ ਬੰਦ ਰੱਖਿਆ ਹੋਇਆ ਹੈ, ਤਾਂ ਇਹ ਕਿਤੇ ਨਾ ਕਿਤੇ ਸਵਾਲ ਖੜ੍ਹਾ ਹੁੰਦਾ ਇੱਥੇ।
ਇਹੀ ਚੀਜ਼, ਇਹੀ ਮੁੱਦੇ, ਇਹ ਬਿਲਕੁਲ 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 ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਜਥੇਬੰਦੀਆਂ ਜਿਹੜੀਆਂ ਨੇ ਉਹ ਮੰਗ ਕਰ ਰਹੀਆਂ ਨੇ ਇਸ ਸਜ਼ਾ ਮਾਫੀ ਦਾ, ਜਾਂ ਜੋ ਵੀ ਬਗੈਰ ਇੰਨੇ ਸਮੇਂ ਤੋਂ ਤੁਸੀਂ ਦੇਖ ਲਓ ਕਿ ਇੰਨੇ ਸਮੇਂ ਤੋਂ ਸਜ਼ਾ ਪੂਰੀਆਂ ਹੋਣ ਦੇ ਬਾਵਜੂਦ ਵੀ ਅੰਦਰ ਬੰਦ ਨੇ।
ਜੀ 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 ਬਿਲਕੁਲ
ਮੁੱਦੇ ਤੇ ਇਹੀ ਨੇ ਜੀ।
ਹੂੰ
ਇਹਨਾਂ ਚੀਜ਼ਾਂ ਨੂੰ ਲੈ ਕੇ ਕਈ ਵਾਰ ਜਿਹੜੀ ਹੈ ਉਹ ਪਟੀਸ਼ਨਾਂ ਪਾਈਆਂ ਗਈਆਂ ਨੇ ਨਾ, ਮਤਲਬ ਹੁਣ ਵੀ ਜਿਸ ਢੰਗ ਨਾਲ ਮੈਂ ਕਿਹਾ ਕਿ ਰਾਸ਼ਟਰਪਤੀ ਅੱਗੇ ਵੀ ਪਟੀਸ਼ਨ 2011 ਦੀ ਪਾਈ ਹੈ, ਪਰ ਅਜੇ ਤੱਕ ਕੋਈ ਉਹਦੇ 'ਤੇ ਕਾਰਵਾਈ ਨਹੀਂ ਹੋਈ।
ਜੀ ਜੀ ਜੀ
ਸੋ ਇਹ ਜਿਹੜਾ ਕਿਉਂਕਿ LokSabha ਦੀਆਂ ਚੋਣਾਂ ਜਿਹੜੀਆਂ ਨੇ ਨਾ, ਉਹ ਪੰਜਾਬ ਦੇ ਵਿੱਚ ਜਿਸ ਢੰਗ ਨਾਲ ਮੈਂ ਕਹਿੰਦਾ ਪੇਂਡੂ ਖਿੱਤਾ ਜਿਹੜਾ ਹੈਗਾ, ਰੂਰਲ ਏਰੀਆ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਭਾਜਪਾ ਦੀ ਜਿਹੜੀ ਪੈਠ ਹੈ ਉਹ ਇੰਨੀ ਮਜ਼ਬੂਤ ਨਹੀਂ ਹੈ, ਹੈ ਨਹੀਂ ਇੰਨੀ।
ਜੀ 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 ਨਹੀਂ ਹੋ ਪਾ ਰਹੀ ਨਾ। ਜੀ
ਉਹ ਉਹਨੂੰ ਮਜ਼ਬੂਤੀ ਦੇਣ ਵਾਸਤੇ ਕਿਤੇ ਨਾ ਕਿਤੇ ਇਹਨਾਂ ਨੂੰ ਗਠਬੰਧਨ ਦੀ, ਅਕਾਲੀ ਦਲ ਦੇ ਨਾਲ ਗਠਬੰਧਨ ਦੀ ਲੋੜ ਜ਼ਰੂਰਤ ਪੈ ਸਕਦੀ ਹੈ।
ਜੀ ਜ਼ਰੂਰਤ ਪੈ ਸਕਦੀ ਆ। ਜੀ
ਹੁਣ ਗੱਲ ਇਹ ਹੈ ਕਿ ਜੋ ਚੀਜ਼ਾਂ ਚੱਲ ਰਹੀਆਂ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਸੰਯੁਕਤ ਅਕਾਲੀ ਦਲ ਦੇ ਨਾਲ ਰਲੇਵੇਂ ਦੀ ਜਿਹੜੀ ਗੱਲ ਮੈਂ ਆਪਾਂ ਕੱਲ੍ਹ ਗੱਲ ਕੀਤੀ ਸੀਗੀ, ਉਹ ਇਸ ਚੀਜ਼ ਵੱਲ ਹੀ ਇਸ਼ਾਰਾ ਹੈ ਕਿ ਇਕੱਠਿਆਂ ਰਲ ਕੇ ਇਹਨਾਂ ਦੀਆਂ ਚੋਣਾਂ, ਔਰ ਦੂਸਰੇ ਪਾਸੇ ਭਾਜਪਾ ਦੇ ਨਾਲ, ਭਾਜਪਾ ਹੁਣ ਇਸ ਵੇਲੇ ਤੇ ਕਹਿ ਰਹੀ ਵੀ ਅਸੀਂ ਇਕੱਲਿਆਂ ਚੋਣਾਂ ਲੜਾਂਗੇ ਔਰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਕਿਹਾ ਸੀਗਾ, ਭਾਜਪਾ ਵੀ ਕਹਿ ਰਹੀ ਹੈ ਵੀ 13 ਦੇ 13 ਸੀਟਾਂ ਤੇ ਚੋਣਾਂ ਲੜਾਂਗੇ, ਪਰ ਕਿਤੇ ਨਾ ਕਿਤੇ ਮੇਰੀ ਜੋ ਸਮਝ ਹੈ ਜਾਂ ਸੋਚ ਹੈ, ਉਹ ਇਕੱਲਿਆਂ ਚੋਣਾਂ ਲੜਨੀਆਂ ਪੇਂਡੂ ਖਿੱਤੇ ਦੇ ਵਿੱਚ ਉਹ ਸੌਖੀਆਂ ਨਹੀਂ ਹੈਗੀਆਂ।
ਜੀ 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 ਜੀ,
ਭਾਜਪਾ ਨੂੰ ਗਠਬੰਧਨ ਜਿਹੜਾ ਹੈਗਾ ਉਹ ਕਰਨਾ ਪੈਣਾ ਹੈ।
ਕਰਨਾ ਹੀ ਪੈਣਾ ਜੀ ਜੀ, ਇਹ ਤਾਂ ਹੋ ਗਈ ਵਰਿੰਦਰ ਜੀ ਆਪਣੇ AmitShah ਹੋਣਾ ਦੇ ਬਿਆਨ ਨੂੰ ਲੈ ਕੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਆਪਾਂ ਖੇਡ ਜਗਤ ਦੀ, ਖੇਡ ਜਗਤ ਦੇ ਵਿੱਚ ਸਾਕਸ਼ੀ ਮਲਿਕ ਉਹਨਾਂ ਨੇ, ਜੋ ਕਾਫੀ ਨਾਮੀ ਪਲੇਅਰ ਨੇ, ਤੇ ਸਾਕਸ਼ੀ ਮਲਿਕ ਉਹਨਾਂ ਨੇ ਰੋਂਦੇ ਰੋਂਦੇ ਇੱਕ ਪ੍ਰੈਸ ਵਾਰਤਾ ਕੀਤੀ ਹੈ ਤੇ ਉਹ ਪ੍ਰੈਸ ਵਾਰਤਾ ਦੇ ਵਿੱਚ ਕੀ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ ਅਤੇ ਕਿਸ ਮੁੱਦੇ ਨੂੰ ਲੈ ਕੇ ਗੱਲ ਕਹੀ ਗਈ ਹੈ?
ਦੇਖੋ ਜੀ, ਮੁੱਦਾ ਨਵਾਂ ਨਵਾਂ ਜਿਹੜਾ ਚੁਣਿਆ ਗਿਆ ਜੀ, ਸੰਜੇ ਸਿੰਘ ਭਾਰਤੀ ਕੁਸ਼ਤੀ ਸੰਘ ਦਾ ਜਿਹੜਾ ਨਵਾਂ ਚੀਫ ਬਣਾਇਆ ਹੈ, ਚੁਣਿਆ ਗਿਆ ਹੈ।
ਜੀ, ਜੀ, ਇਹ ਤਾਂ ਹੋ ਗਈ ਵਰਿੰਦਰ ਜੀ ਆਪਣੇ ਦੇਸ਼ ਦੀ ਸਿਆਸਤ AmitShah ਹੋਣਾ ਦੇ ਬਿਆਨ ਨੂੰ ਲੈ ਕੇ। ਇਹ ਤੋਂ ਇਲਾਵਾ ਜੇ ਆਪਾਂ ਖੇਡ ਜਗਤ ਦੀ ਗੱਲ ਕਰੀਏ, ਖੇਡ ਜਗਤ ਦੇ ਵਿੱਚ ਸਾਕਸ਼ੀ ਮਲਿਕ ਹੋਣਾ ਦਾ ਕਾਫੀ ਨਾਮ ਹੈ ਤੇ ਉਹਨਾਂ ਦੇ ਵੱਲੋਂ ਇੱਕ ਰੋਂਦੇ ਹੋਏ ਪ੍ਰੈਸ ਵਾਰਤਾ ਕੀਤੀ ਗਈ ਆ। ਉਹ ਪ੍ਰੈਸ ਵਾਰਤਾ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਗੱਲ ਕਹੀ ਗਈ ਆ ਅਤੇ ਕਿਸ ਮੁੱਦੇ ਤੇ ਗੱਲ ਕਹੀ ਗਈ ਆ?
ਦੇਖੋ, ਮੈਂ ਕਹਿੰਦਾ ਕਿ ਬੜੀ ਮੰਦਭਾਗੀ ਗੱਲ ਹੈ ਦੇਸ਼ ਦੇ ਲਈ, ਬਹੁਤ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਦਾ।
ਜੀ ਜੀ,
ਸਾਕਸ਼ੀ ਮਲਿਕ ਨੇ, ਭਲਵਾਨ ਹੈ ਕੁਸ਼ਤੀ ਦੇ ਵਿੱਚ ਔਰ ਕਈ ਦੇਸ਼ ਦੇ ਲਈ ਮੈਡਲ ਜਿੱਤੇ ਨੇ ਅੰਤਰਰਾਸ਼ਟਰੀ ਪੱਧਰ ਤੇ।
ਜੀ, ਹੂੰ
ਪਹਿਲੀ ਭਾਰਤੀ ਕੁਸ਼ਤੀ ਦੀ ਭਲਵਾਨ ਹੈਗੀ ਹੈ ਨਾ ਜਿਨ੍ਹਾਂ ਨੇ ਮੈਡਲ ਜਿੱਤੇ ਹੈ ਅੰਤਰਰਾਸ਼ਟਰੀ ਪੱਧਰ ਤੇ, ਔਰ ਰੋਂਦੇ ਹੋਇਆਂ ਪ੍ਰੈਸ ਕਾਨਫਰੰਸ ਕਰਕੇ ਸੰਨਿਆਸ ਦੀ ਗੱਲ ਕੀਤੀ ਹੈ ਕਿ ਮੈਂ ਸੰਨਿਆਸ ਲੈ ਰਹੀ ਹਾਂ।
ਜੀ, ਹੂੰ ਜੀ,
ਦੇਖੋ, ਗੱਲ ਹੈ ਕਿ ਭਾਰਤੀ ਕੁਸ਼ਤੀ ਸੰਘ ਦੇ ਜਿਹੜਾ ਨਵਾਂ ਪ੍ਰਧਾਨ ਜਿਹੜਾ ਚੁਣਿਆ ਗਿਆ ਸੰਜੇ ਸਿੰਘ,
ਹੂੰ
ਉਹ ਬ੍ਰਿਜ ਭੂਸ਼ਣ ਸਿੰਘ ਜਿਹੜਾ ਪਹਿਲਾਂ MP ਵੀ ਹੈ ਭਾਜਪਾ ਦਾ ਔਰ ਦੂਸਰਾ ਜਿਹਦੇ ਦੋਸ਼ ਵੀ ਲੱਗੇ ਨੇ, 40 ਦਿਨ ਦਿੱਲੀ ਦੀਆਂ ਸੜਕਾਂ ਤੇ ਇਹਨਾਂ ਨੇ ਧਰਨੇ ਵੀ ਦਿੱਤੇ ਆ ਭਲਵਾਨਾਂ ਨੇ, ਕਈ ਜਿਹੜੇ ਹੈਗੇ ਆ ਦੂਜੇ ਸੂਬਿਆਂ ਤੋਂ ਕਈ ਸੱਜਣ, ਕਈ ਲੋਕ ਉੱਥੇ ਆ ਕੇ ਇਹਨਾਂ ਦੇ ਨਾਲ ਸ਼ਾਮਲ ਹੋਏ ਆ, ਇਹਨਾਂ ਦੀ ਹਾਮੀ 'ਚ ਹਾਮੀ ਭਰੀ ਹੈ ਵੀ ਜੋ ਕੁਝ ਬ੍ਰਿਜ ਭੂਸ਼ਣ ਨੇ ਕੀਤਾ ਗਲਤ ਕੀਤਾ, ਜੋ ਦੋਸ਼ ਲੱਗੇ ਨੇ।
ਜੀ, ਜੀ ਜੀ ਹੂੰ
ਇਹਨਾਂ ਦਾ ਜੋ ਕਹਿਣਾ ਸੀਗਾ ਕਿ ਭਾਈ ਇੱਕ ਤੇ ਇਸ ਨੂੰ ਸੰਘ ਦੀ ਪ੍ਰਧਾਨਗੀ ਤੋਂ ਹਟਾਇਆ ਜਾਵੇ ਬ੍ਰਿਜ ਭੂਸ਼ਣ ਨੂੰ, ਦੂਸਰਾ ਮਾਮਲਾ ਦਰਜ ਕੀਤਾ ਜਾਵੇ, ਤੀਸਰਾ ਜਿਹੜਾ ਹੈਗਾ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ, ਚੌਥਾ ਨਵੀਂ ਚੋਣ ਕੀਤੀ ਜਾਵੇ, ਉਹਦੇ 'ਚ ਬ੍ਰਿਜ ਭੂਸ਼ਣ ਸਿੰਘ ਦਾ ਨਾ ਤੇ ਕੋਈ ਰਿਸ਼ਤੇਦਾਰ, ਨਾ ਯਾਰ ਦੋਸਤ, ਨਾ ਕੋਈ ਮਿੱਤਰ ਉਹ ਚੋਣ ਦੇ ਵਿੱਚ ਹਿੱਸਾ ਨਾ ਲਵੇ।
ਜੀ, ਜੀ, ਨਾਲ ਜੀ।
ਪਰ ਦੂਜੇ ਪਾਸੇ ਸੰਜੇ ਸਿੰਘ ਜਿਹੜਾ ਹੈ ਉਹ ਬ੍ਰਿਜ ਭੂਸ਼ਣ ਦਾ ਕਰੀਬੀ ਦੱਸਿਆ ਜਾ ਰਿਹਾ, ਬਿਜ਼ਨਸ ਦੇ ਵਿੱਚ ਵੀ ਉਸ ਦਾ ਪਾਰਟਨਰ ਦੱਸਿਆ ਜਾ ਰਿਹਾ ਹੈ ਔਰ ਇਹ ਬੜਾ ਕਰੀਬੀ ਜਿਸ ਢੰਗ ਨਾਲ ਹੈ, ਇਸ ਨੂੰ ਮਤਲਬ ਭਲਵਾਨਾਂ ਨੂੰ ਵਿਚਾਰਿਆਂ ਨੂੰ ਦੁੱਖ ਲੱਗਿਆ ਕਿ ਇਹ ਫੇਰ ਹੁਣ ਸੰਜੇ ਸਿੰਘ ਉਹਦੀ ਜਗ੍ਹਾ ਆ ਗਿਆ।
ਜੀ, ਜੀ
ਹੁਣ ਗੱਲ ਇਹ ਹੈ ਕਿ ਜਿਸ ਢੰਗ ਨਾਲ ਇਸ ਕੁੜੀ ਨੇ, ਇਸ ਭਲਵਾਨ ਨੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਮੈਡਲ ਅੰਤਰਰਾਸ਼ਟਰੀ ਪੱਧਰ ਤੇ ਲੈ ਕੇ ਆਈ ਹੈ ਕੁੜੀ, ਸਿਰ ਉੱਚਾ ਕੀਤਾ ਪੂਰੇ ਦੇਸ਼ ਦਾ। ਇੱਕ ਗਰੀਬ ਪਰਿਵਾਰ ਤੋਂ ਇੱਕ ਕੁੜੀ ਹੈ, ਬਾਪ ਇਹਦਾ ਜਿਹੜਾ ਹੈਗਾ ਉਹ ਦਿੱਲੀ ਦੇ ਵਿੱਚ ਬੱਸ ਕੰਡਕਟਰ ਹੈ ਠੀਕ ਹੈ ਜੀ, ਸੁਖਬੀਰ ਨਾਂ ਉਹਨਾਂ ਦਾ, ਔਰ ਮਾਂ ਜਿਹੜੀ ਹੈਗੀ ਹੈ ਉਹ ਆਂਗਣਵਾੜੀ ਵਾਲੀ ਜਿਹੜੀ ਉਹ ਹੁੰਦੀ ਹੈ ਵਰਕਰ, ਉਹ ਹੈ।
ਜੀ। ਜੀ
ਮਿਹਨਤ ਬੜੀ ਕੀਤੀ, ਗਰੀਬੀ ਨਾਲ ਲੜੀ। ਔਰ ਗੱਲ ਇਹ ਹੈ ਕਿ ਜਿਸ ਵੇਲੇ ਕੁਸ਼ਤੀ ਦੀ ਸ਼ੁਰੂਆਤ ਕਰਨੀ ਸੀ ਇਹਨੇ, ਇਸ ਕੁੜੀ ਨੇ, ਸਾਕਸ਼ੀ ਨੇ, ਪਿੰਡ ਵਾਲੇ ਇਹਦੇ ਵਿਰੋਧ ਦੇ ਵਿੱਚ ਉਤਰ ਆਏ ਕਿ ਕੁੜੀ ਭਲਵਾਨੀ ਕਰ ਰਹੀ ਹੈ ਈਸ਼ਵਰ ਸਿੰਘ ਇਹਦੇ ਕੋਚ ਨੇ
ਜੀ। ਜੀ
ਸਮਝਾਉਣ ਦੀ ਕੋਸ਼ਿਸ਼ ਕੀਤੀ ਪਿੰਡ ਵਾਲਿਆਂ ਨੂੰ, ਔਰ ਪਿੰਡ ਵਾਲਿਆਂ ਦੀ ਮਰਜ਼ੀ ਤੋਂ ਮਤਲਬ ਪੂਰਾ ਇਹਨਾਂ ਨੇ ਸਾਹਮਣਾ ਕੀਤਾ। ਜਿਸ ਢੰਗ ਨਾਲ ਪਿੰਡ ਵਾਲੇ ਵਿਰੋਧ ਕਰ ਰਹੇ ਸੀ, ਪੂਰੇ ਸਾਹਮਣੇ ਨਾਲ ਡਟ ਕੇ ਅੜੇ ਰਹੇ ਤੇ ਆਪਣੀ ਟ੍ਰੇਨਿੰਗ ਲਈ ਮੁੰਡਿਆਂ ਦੇ ਨਾਲ ਵੀ ਮੁਕਾਬਲਾ ਕੁਸ਼ਤੀ ਜਦੋਂ ਟ੍ਰੇਨਿੰਗ ਦਿੰਦੇ ਨੇ, ਟੱਕਰ ਦਿੱਤੀ ਇਸ ਕੁੜੀ ਨੇ, ਬੜੀ ਘਾਲਣਾ ਘਾਲੀ, ਬੜਾ ਸੰਘਰਸ਼ ਕੀਤਾ ਔਰ ਫਿਰ ਇਸ ਕੁੜੀ ਨੇ ਪੂਰੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਸਾਕਸ਼ੀ ਸਿੰਘ ਨੇ।
ਜੀ। ਜੀ।
ਮੈਂ ਕਹਿੰਦਾ ਬੇਹੱਦ ਮਾੜੀ ਤੇ ਸ਼ਰਮ ਦੀ ਗੱਲ ਹੈ ਕਿ ਅੱਜ ਜਿਹੜੀਆਂ ਕੁੜੀਆਂ ਦੇਖੋ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਕੁੜੀਆਂ ਬੱਚੀਆਂ ਜਿਸ ਢੰਗ ਨਾਲ ਦੇਸ਼ ਦਾ ਨਾਂ ਰੋਸ਼ਨ ਕਰ ਰਹੀਆਂ ਨੇ, ਜੇ ਕਿਤੇ ਸਾਕਸ਼ੀ ਵਰਗੀ ਕੁੜੀ ਵਿਦੇਸ਼ 'ਚ ਹੁੰਦੀ ਤੁਸੀਂ ਦੇਖ ਲਓ ਕਿ ਉੱਥੇ ਕਿਸ ਢੰਗ ਨਾਲ ਚੀਜ਼ਾਂ ਚੱਲਦੀਆਂ।
ਜੀ ਜੀ
ਪਰ ਇਹ ਸਿਆਸਤ ਹੈ, ਗੰਦੀ ਸਿਆਸਤ ਇਸ ਗੰਦੀ ਸਿਆਸਤ ਨੇ ਹਾਲ ਕੀ ਕੀਤਾ ਹੈ।
ਜੀ।
ਭੁਪਿੰਦਰ ਜੀ, ਇਹ ਸਿਰਫ ਇੱਕ ਸਾਕਸ਼ੀ ਦਾ ਕੇਸ ਨਹੀਂ ਹੈ ਜਾਂ ਇਹ ਮਾਮਲਾ ਨਹੀਂ ਹੈ। ਤੁਸੀਂ ਦੇਖੋਗੇ ਨਾ, ਬਹੁਤ, ਮੈਂ ਕਹਿੰਦਾ 90 ਨਹੀਂ 95% ਤੋਂ ਜ਼ਿਆਦਾ ਮਾਮਲੇ ਸਾਹਮਣੇ ਨਹੀਂ ਆ ਸਕਦੇ। ਅੱਜ ਅਸੀਂ ਕਹਿੰਦੇ ਆ ਕਿ ਖੇਡਾਂ ਦੇ ਵਿੱਚ ਸਾਡੇ ਕਿੰਨੇ ਕੁ ਮੈਡਲ ਗੋਲਡ ਆ ਜਾਂਦੇ ਨੇ ਜੀ, ਹੁਣ ਆਉਣ ਲੱਗੇ ਨੇ, ਬਹੁਤ ਥੋੜੇ ਨੇ।
ਜੀ
ਰਸ਼ੀਆ ਤੁਸੀਂ ਲੈ ਲਓ, ਕਿੰਨੀ ਆਬਾਦੀ ਹੈ, 18 ਕਰੋੜ ਦੀ ਹੋਣੀ ਹੈ ਅਮਰੀਕਾ ਲੈ ਲਓ, ਹਿੰਦੁਸਤਾਨ ਨਾਲੋਂ 4 ਗੁਣਾ ਘੱਟ ਆਬਾਦੀ ਹੋਣੀ ਹੈ, 33 34 ਕਰੋੜ ਦੇ 35 ਕਰੋੜ ਹੋਊਗੀ
ਜੀ। ਜੀ।
ਚਾਈਨਾ ਲੈ ਲਓ, ਜੇ ਚਾਈਨਾ ਦੀ ਆਬਾਦੀ ਵੱਧ ਆ ਤੇ ਉਹਨਾਂ ਦਾ ਖੇਤਰਫਲ ਸਾਡੇ ਤੋਂ 3 ਗੁਣਾ ਵੱਡਾ ਹੈ ਠੀਕ ਹੈ।
ਜੀ ਬਿਲਕੁਲ।
ਅੰਤਰਰਾਸ਼ਟਰੀ ਪੱਧਰ ਤੇ ਉਹਨਾਂ ਮੁਲਕਾਂ ਨੂੰ ਲੈ ਲਓ, ਉਹ ਉਹਨਾਂ ਦੇ ਲਈ ਗੋਲਡ ਮੈਡਲ ਤੁਸੀਂ ਦੇਖ ਲਓ ਕਿੰਨੇ ਨੇ ਤੇ ਸਾਡੇ ਕਿੰਨੇ ਨੇ। ਪਰ ਜੇ ਸਾਡਾ ਕੋਈ ਬੱਚਾ ਗੋਲਡ ਮੈਡਲ ਲਿਆਉਂਦਾ ਦੇਸ਼ ਲਈ ਤੇ ਉਹਦਾ ਹਾਲ ਕੀ ਕੀਤਾ ਜਾਂਦਾ? ਇਹ ਤੇ ਇੱਕ ਸਾਕਸ਼ੀ ਮਲਿਕ ਦੀ ਗੱਲ ਨਹੀਂ ਹੈਗੀ।
ਪਤਾ ਲੱਗਦਾ ਗਰਾਊਂਡ ਲੈਵਲ ਤੇ ਬਹੁਤ ਸਾਰੇ ਇਹੋ ਜਿਹੇ ਜਿਹੜੇ ਰਾਖਸ਼ ਨੇ ਨਾ ਮਾੜੇ, ਜਿਹੜੀਆਂ ਬੱਚੀਆਂ ਤੇ ਨਜ਼ਰ ਰੱਖਦੇ ਨੇ, ਇਹ ਤੁਹਾਨੂੰ ਬਹੁਤ ਲੱਭਣਗੇ। ਔਰ ਜਿਸ ਢੰਗ ਨਾਲ ਸਿਫਾਰਸ਼ਾਂ ਚੱਲਦੀਆਂ ਨੇ ਅੰਤਰਰਾਸ਼ਟਰੀ ਪੱਧਰ ਤੇ ਨਾ ਜੀ, ਮਤਲਬ ਕ੍ਰਿਕਟ ਨੂੰ ਛੱਡ ਦਈਏ ਨਾ, ਬਾਕੀ ਖੇਡਾਂ ਦਾ ਤੇ ਹਾਲ ਇੰਨਾ ਕੁ ਮਾੜਾ ਨਾ ਕਈ ਚੀਜ਼ਾਂ ਸੁਣਨ ਨੂੰ ਮਿਲਦੀਆਂ ਕਿ ਬਹੁਤ ਸਾਰੀ ਜਿਹਨੇ ਖੁਰਾਕ ਦੇ ਵਿੱਚ ਠੂੰਗਾ ਮਾਰਿਆ ਜਾਂਦਾ ਹੈ, ਜੋ ਖੁਰਾਕ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਉਹਨਾਂ 'ਚ ਠੂੰਗਾ ਮਾਰਿਆ ਜਾਂਦਾ ਹੈ, ਕੁਆਲਿਟੀ ਦੀ ਖੁਰਾਕ ਨਹੀਂ ਦਿੱਤੀ ਜਾਂਦੀ।
ਦੇਸ਼ ਦੇ ਵਿੱਚ।
ਕੀ ਸਾਡੇ ਬੱਚੇ ਉੱਥੇ ਮੁਕਾਬਲਾ ਕਰਨਗੇ? ਔਰ ਇੰਨਾ ਕੁ ਜ਼ਿਆਦਾ ਭਾਈ ਭਤੀਜਾਵਾਦ ਹੈਗਾ। ਅੱਜ ਅਸੀਂ ਗੱਲਾਂ ਕਰਦੇ ਹਾਂ, ਕਈ ਲੋਕ ਮੂੰਹ ਚੁੱਕ ਕੇ ਗੱਲਾਂ ਕਰਦੇ ਨੇ ਕਿ ਜੀ ਇਹ ਰਿਜ਼ਰਵੇਸ਼ਨ ਦਾ ਮੁੱਦਾ ਜੀ, ਸਾਡਾ ਦੇਸ਼ ਤਾਂ ਤਰੱਕੀ ਨਹੀਂ ਕਰਦਾ ਪਿਆ। ਇਹ ਜੀ ਰਿਜ਼ਰਵੇਸ਼ਨ, ਮੈਂ ਪੁੱਛਣਾ ਚਾਹੁੰਦਾ ਖੇਡਾਂ 'ਚ ਕਿਹੜੀ ਰਿਜ਼ਰਵੇਸ਼ਨ ਹੈ? ਖੇਡਾਂ 'ਚ ਕੀ ਰਿਜ਼ਰਵੇਸ਼ਨ ਹੈ? ਉੱਥੇ ਕੀ ਬਿਮਾਰੀ ਪੈਂਦੀ ਹੈ? ਉੱਥੇ ਇਹੋ ਜਿਹੇ ਜਿਹੜੇ ਰਾਖਸ਼ ਬੈਠੇ ਨੇ ਸਾਡੇ ਦੇਸ਼ ਦੇ ਵਿੱਚ, ਧੀਆਂ ਭੈਣਾਂ ਤੇ ਮਾੜੀ ਨਜ਼ਰ ਰੱਖਦੇ ਆ। ਫਿਰ ਕੁੜੀਆਂ ਨੂੰ ਕੰਪਰੋਮਾਈਜ਼ ਲਈ ਕੀ ਕਿਹਾ ਜਾਂਦਾ? ਇਹ ਨਹੀਂ, ਕਈ ਸਕੂਲਾਂ ਕਾਲਜਾਂ ਦੇ ਵਿੱਚ ਮੈਂ ਦੇਖਿਆ ਕਿ ਸੁਣਨ ਨੂੰ ਜੋ ਮਿਲਦਾ ਉੱਥੇ ਵੀ ਇਹੀ ਹਾਲ ਹੈ। ਪੈਰ ਪੈਰ ਤੇ ਮੈਂ ਪਿੱਛੇ ਜਿਹੇ ਵੀ ਗੱਲ ਕੀਤੀ ਸੀ ਕਿ ਜਿੰਨਾ ਕੁੜੀਆਂ ਨਾਲ ਧੱਕਾ ਹੁੰਦਾ ਨਾ, 90% ਉਹਨਾਂ ਦੇ ਜਾਣਕਾਰ ਹੁੰਦੇ ਨੇ। ਕੋਈ ਬਾਹਰੋਂ ਜਿਹੜੇ ਕੇਸ ਹੁੰਦੇ ਨੇ, ਬਾਹਰ ਕੋਈ ਕੁੜੀ ਗਈ ਤੇ ਉੱਥੇ ਅਣਜਾਣ ਬੰਦੇ ਨੇ, ਉਹ ਮਾੜਾ, ਉਹ ਕੇਸ ਹੁੰਦੇ ਨੇ ਪਰ ਬਹੁਤ ਘੱਟ ਹੁੰਦੇ ਨੇ। ਵੱਡੀ ਗਿਣਤੀ ਉਹਨਾਂ ਲੋਕਾਂ ਦੀ ਜਿਹੜੇ ਜਾਣਕਾਰ ਨੇ। ਮੰਦਭਾਗੀ ਗੱਲ ਹੈ, ਲਾਹਨਤ ਵਾਲੀ ਗੱਲ ਹੈ ਸਾਡੇ ਸਮਾਜ ਦੇ ਵਿੱਚ ਕਿ ਅਸੀਂ ਆਪਣੇ ਆਪ ਨੂੰ ਧਾਰਮਿਕ ਕਹਾਉਂਦੇ ਹਾਂ ਕਿ ਅਸੀਂ ਬੜੇ ਧਾਰਮਿਕ ਹਾਂ ਜੀ, ਅਸੀਂ ਧਾਰਮਿਕ ਸਥਾਨਾਂ ਤੇ ਮੱਥੇ ਟੇਕਦੇ ਹਾਂ, ਅਸੀਂ ਸੰਸਕ੍ਰਿਤ ਦੇ ਪੜ੍ਹੇ, ਪਰ ਇਹ ਸੱਚਾਈ ਇਸ ਵੇਲੇ ਜਿਹੜੀ ਹੈ ਨਾ ਉਹ ਬੜੀ ਕੌੜੀ ਹੈ, ਬਹੁਤ ਜ਼ਿਆਦਾ ਕੌੜੀ ਹੈ ਕਿ ਅੱਜ ਅਸੀਂ ਕੰਨਿਆ ਪੂਜਨ ਕਰਦੇ ਹਾਂ ਤੇ ਇਹ ਹਾਲ ਕੀਤਾ ਜਾਂਦਾ ਹੈ।
ਸੰਸਕ੍ਰਿਤ ਕੰਨਿਆ ਦਾ ਕੀ ਹਾਲ ਕਰ,
ਜ਼ਮੀਰ ਮਰੇ ਹੋਏ ਨੇ ਅਹੁਦੇਦਾਰਾਂ ਦੇ, ਔਰ ਲੋਕ ਜਿਹੜੇ ਨੇ ਪਾਰਟੀਆਂ ਨੇ ਸਿਆਸਤ ਚ ਉਤਰੀਆਂ ਹੋਈਆਂ ਨੇ, ਪਰ ਨਹੀਂ, ਉਹਨਾਂ ਨੂੰ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਸੀਟ ਤੱਕ ਮਤਲਬ ਹੈ। ਬੰਦਾ ਜਿੰਨੇ ਮਰਜ਼ੀ ਆਲਾ ਦਰਜੇ ਦਾ ਘਟੀਆ ਹੋਵੇ, ਡਜ਼ਨਟ ਮੈਟਰ, ਸੀਟ ਜਿੱਤ ਕੇ ਦੇਣੀ ਚਾਹੀਦੀ ਹੈ ਵੀ ਇਹਦੇ ਪਿੱਛੇ ਕਿੰਨੀ ਕੁ ਪਾਵਰ ਹੈ ਕਿੰਨੀ। ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਮੰਦਭਾਗੀਆਂ ਨੇ। ਤੁਸੀਂ ਦੇ ਇਹੀ ਹਾਲ ਰਿਹਾ ਤੇ ਸਾਡਾ ਕਿੱਥੋਂ ਤੁਸੀਂ ਮੈਡਲ ਵਾਸਤੇ ਤੁਸੀਂ ਕੀ ਕਰ ਲੋਗੇ? ਡਾਈਟ ਸਾਡੀ ਨਹੀਂ ਪੂਰੀ ਹੈਗੀ, ਜੋ ਨਿਊਟ੍ਰੀਸ਼ਨ, ਜੋ ਚੀਜ਼ਾਂ ਜਿਹੜੀਆਂ ਨੇ ਦੂਸਰੇ ਤਰੱਕੀ ਯਾਫਤਾ ਮੁਲਕਾਂ 'ਚ ਹੁੰਦੀਆਂ ਨੇ, ਉਹ ਖੁਰਾਕ, ਉਹ ਉਸ ਢੰਗ ਦੀ ਕੋਚਿੰਗ, ਜਿੰਨਾ ਮਰਜ਼ੀ ਸਾਡਾ ਮੀਡੀਆ ਜੋ ਮਰਜ਼ੀ ਕਹੀ ਜਾਵੇ, ਸੱਚਾਈ ਭੁਪਿੰਦਰ ਜੀ ਬੜੀ ਕੌੜੀ ਹੈ। ਇਹ ਜੋ ਮਰਜ਼ੀ ਉੱਤੋਂ ਮਤਲਬ ਕਿ ਲੀਪਾ ਪੋਤੀ ਕਰੀ ਜਾਣ ਪਈ ਅਸੀਂ ਇਹ ਕਰ ਲਿਆ, ਅਸੀਂ ਉਹ ਕਰ ਲਿਆ, ਪਰ ਬਹੁਤ ਮਾੜਾ। ਦੇਖੋ, ਜਿਸ ਮੁਲਕ ਦੇ ਵਿੱਚ ਸਿੱਖਿਆ ਦੀ ਘਾਟ ਹੈ ਉਹ ਮੁਲਕ ਕਦੀ ਤਰੱਕੀ ਨਹੀਂ ਕਰਦਾ। ਸਿੱਖਿਆ, ਹੈਲਥ ਸਿੱਖਿਆ ਤੇ ਸਿਹਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਜੀ।
ਔਰ ਤੀਸਰੀ ਜਿਹੜੀ ਚੀਜ਼ ਹੈ ਨਾ, ਖੇਡਾਂ, ਸਪੋਰਟਸ। ਸਪੋਰਟਸ ਦੇ ਵਿੱਚ ਜਿਹੜਾ ਬੱਚਾ ਜੁੜਿਆ ਹੁੰਦਾ ਨਾ, ਉਹ ਹਰ ਖੇਤਰ ਦੇ ਵਿੱਚ ਅੱਗੇ ਜਾਂਦਾ ਹੈ। ਔਰ ਸਪੋਰਟਸ ਦੀ ਨਾ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ ਜੇ ਰਾਖਸ਼ ਬੈਠੇ ਹੋਣਗੇ ਨਾ ਬਹੁਤ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਜਾਂ ਕਿਸੇ ਤੇ ਦੋਸ਼ ਨਹੀਂ ਲਾਉਂਦਾ, ਪਰ ਉਹ ਰਾਖਸ਼ ਖਾਸ ਕਿਸਮ ਦੇ ਜਿਹੜੇ ਇਹੋ ਜਿਹੀਆਂ, ਚਾਹੇ ਉਹ ਕਿਸੇ ਵੀ ਅਹੁਦੇ ਤੇ ਹੋਣ, ਕਿਸੇ ਵੀ ਅਹੁਦੇ ਤੇ ਹੋਣ, ਉਹ ਰਾਖਸ਼ ਜਿਹੜੇ ਨੇ ਨਾ, ਜਿਨ੍ਹਾਂ ਦੀ ਨਜ਼ਰ ਧੀਆਂ ਭੈਣਾਂ ਤੇ ਹੋ ਗਈ, ਉਹ ਕਈ ਵਾਰੀ ਹੁੰਦਾ ਕਿ ਆ ਜੀ ਕੰਪਰੋਮਾਈਜ਼ ਕਰ ਲਓ, ਤੁਹਾਨੂੰ ਅੱਗੇ ਕੱਢ ਦਿਆਂਗੇ। ਇਹ ਅਕਸਰ ਸਾਡੇ ਦੇਸ਼ ਦੇ ਵਿੱਚ ਮੰਦਭਾਗੀ ਗੱਲ ਹੈ। ਕਈ ਵਾਰੀ ਬਹੁਤ ਸਾਰੇ ਸਪੋਰਟਸਮੈਨ ਜਿਹੜੇ ਨੇ ਮੇਰੇ ਲਿੰਕ 'ਚ ਹੁੰਦੇ ਨੇ, ਕਈ ਵਾਰੀ ਉਹ ਵਿਚਾਰੀਆਂ ਕੁੜੀਆਂ ਗੁਪਤ ਤਰੀਕੇ ਨਾਲ ਦੱਸਦੀਆਂ ਵੀ ਇਹ ਚੀਜ਼ ਇਦਾਂ ਹੋ ਰਹੀ ਹੈ ਜੀ, ਕੰਪਰੋਮਾਈਜ਼, ਅਸੀਂ ਸਾਹਮਣੇ ਨਹੀਂ ਆ ਸਕਦੇ, ਸਾਡਾ ਨਾਮ ਬਦਨਾਮ ਨਾ ਹੋਵੇ। ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੇ ਪਰਿਵਾਰ ਜਿਹੜੇ ਪਿੱਛੇ ਹਟ ਜਾਂਦੀਆਂ ਨੇ ਵੀ ਕੱਲ ਨੂੰ ਲੋਕ ਕਹਿੰਦੇ ਨੇ ਕਿ ਯਾਰ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਰਿਸ਼ਤੇ ਕਰਨੇ ਨਹੀਂ, ਅਸੀਂ ਸਾਹਮਣੇ ਨਹੀਂ ਆਉਣਾ, ਜਾਂ ਗੁਪਤ ਤਰੀਕੇ ਕੰਪਰੋਮਾਈਜ਼ ਜਿਹੜੀਆਂ ਨੇ ਉਹ ਕਰ ਲੈਂਦੀਆਂ ਨੇ। ਮਤਲਬ ਅਗਰ ਇੱਕ ਪਿੱਛੇ ਜਿਹੇ ਤੁਸੀਂ ਸੁਣਿਆ ਹੋਊਗਾ ਕਿ ਇੱਕ ਮੁਹਿੰਮ ਚੱਲੀ ਸੀ ਮੀ ਟੂ ਕਰਕੇ, ਮੀ ਟੂ ਕਰਕੇ।
ਜੀ ਜੀ
ਉਹ ਮੁਹਿੰਮ ਮੈਂ ਕਹਿੰਦਾ ਬੜੀ ਵਧੀਆ ਸੀਗੀ। ਬਹੁਤ ਸਾਰੇ ਲੋਕ ਜਿਹੜੇ ਨੇ ਚੰਗੇ ਚਿੱਟੇ ਕੱਪੜਿਆਂ ਦੇ ਵਿੱਚ, ਚਿੱਟੇ ਕੁੜਤੇ ਪਜਾਮਿਆਂ ਦੇ ਵਿੱਚ, ਸਫੇਦ ਕੱਪੜਿਆਂ ਦੇ ਵਿੱਚ ਚਮਚਮ ਕਰਦੇ ਜਿਨ੍ਹਾਂ ਦੇ ਚਿੱਟੇ ਕੱਪੜੇ ਹੁੰਦੇ ਨੇ ਨਾ, ਉਹਨਾਂ ਦੇ ਅੰਦਰ ਕਿਸ ਢੰਗ ਦੇ ਕਾਲੇ ਦਿਲ ਨੇ ਇਹ ਪਤਾ ਲੱਗ ਜਾਂਦਾ ਹੈ। ਇਹ ਮੀਟੂ ਵਰਗੀ ਮੁਹਿੰਮ ਜਿਹੜੀ ਹੈ ਨਾ ਬੜੀ ਚੰਗੀ ਹੈ, ਬੜੀ ਬਰਕਰਾਰ ਰਹਿਣੀ ਚਾਹੀਦੀ ਹੈ। ਧੀਆਂ ਭੈਣਾਂ ਦੀ ਜਿਹਨੀ ਆਪ ਉਹਨਾਂ ਦੀਆਂ ਧੀਆਂ ਭੈਣਾਂ ਉਸ ਉਮਰ ਦੀਆਂ ਹੁੰਦੀਆਂ ਨੇ, ਪਰ ਉਹਨਾਂ ਦੀ ਫਿਰ ਵੀ ਨਿਗਾਹ ਜਿਹੜੀ ਹੁੰਦੀ ਹੈ ਨਾ, ਉਹ ਉਹਨਾਂ ਨੂੰ ਇਹ ਨਹੀਂ ਆਉਂਦਾ ਕਿ ਯਾਰ ਬੰਦੇ ਦਾ ਜ਼ਮੀਰ ਕਿੱਦਾਂ ਦੇ ਮਰੇ ਹੋਏ ਨੇ, ਬਈ ਉਹਨਾਂ ਨੇ ਇਹ ਨਹੀਂ ਕਿ ਯਾਰ ਇਹਦੀ ਬੱਚੀ ਦੀ ਉਮਰ ਵੀ ਮੇਰੀ ਧੀ ਬਰਾਬਰ ਹੋਊਗੀ ਜਾਂ ਮੇਰੀ ਛੋਟੀ ਭੈਣ ਬਰਾਬਰ ਹੋਊਗੀ। ਜ਼ਮੀਰ ਜਿਹੜੇ ਨੇ ਮਰੇ ਹੋਏ ਨੇ। ਇਹ ਮਰੇ ਜ਼ਮੀਰਾਂ ਨੂੰ ਅਸੀਂ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਮੱਥੇ ਰਗੜਦੇ ਨੇ ਲੋਕ ਵੀ। ਅੱਛਾ ਦੇਖ ਲਓ ਕਿ ਲੋਕ ਵੀ ਬਾਰ-ਬਾਰ ਕਈ ਇਹੋ ਜਿਹੇ ਗੰਦੇ ਆਂਡਿਆਂ ਨੂੰ ਜਿਤਾ ਦਿੰਦੇ ਨੇ ਭਈ ਨਹੀਂ ਜੀ ਅਸੀਂ ਤੇ ਫਿਰ ਲੋਕਾਂ ਦੀ ਮਾਨਸਿਕਤਾ ਵੀ, ਉਹਨਾਂ ਲੋਕਾਂ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਕਿ ਸਾਡੇ ਜਿਹੜੇ ਰਿਪਰੈਜ਼ੈਂਟੇਟਿਵ ਨੇ ਕਿਸ ਢੰਗ ਦੇ ਹੋਣੇ ਚਾਹੀਦੇ ਨੇ। ਸੋ ਇਹ ਅਗਰ ਇਹੀ ਹਾਲਾਤ ਰਹੇ ਤੇ ਭਾਰਤ ਦਾ ਜਿਹੜਾ ਖੇਡਾਂ ਦੇ ਵਿੱਚ ਭਵਿੱਖ ਹੈ ਨਾ ਉਹ ਬਹੁਤਾ ਵਧੀਆ ਨਹੀਂ ਹੈਗਾ।
ਬਹੁਤ ਵਧੀਆ ਨਹੀਂ,
ਗੱਲ ਕੌੜੀ ਹੈ ਪਰ ਸੱਚੀ ਹੈ। ਹੋ ਸਕਦਾ ਹੈ ਬਹੁਤ ਸਾਰੇ ਲੋਕ, ਬਹੁਤ ਸਾਰੇ ਸੱਜਣ ਮੇਰੀ ਇਸ ਗੱਲ ਦਾ ਵਿਰੋਧ ਕਰਨ, ਲੈ ਸਾਡਾ ਦੇਸ਼ ਤੇ ਤੁਹਾਨੂੰ ਕੀ ਪਤਾ ਬਹੁਤ ਤਰੱਕੀਆਂ ਕਰ ਰਿਹਾ, ਦੇਖੋ ਅੰਤਰਰਾਸ਼ਟਰੀ ਪੱਧਰ ਤੇ। ਸੱਚਾਈ ਦੇਖੋ, ਅਸੀਂ ਕਹਿੰਦੇ ਤੀਜੀ ਅਰਥ ਵਿਵਸਥਾ ਬਣ ਜਾਣਾ ਸਾਡਾ ਦੇਸ਼, ਪਰ ਉਹ ਮੈਂ ਉਹ ਗੱਲ ਕਰਦਾ ਕਿ ਲੈਵਲ ਤੇ ਆਮ ਬੰਦੇ ਨੂੰ ਉਹਦਾ ਕੀ ਬੈਨੀਫਿਟ ਹੈ?
ਗਰਾਊਂਡ
ਜਦੋਂ ਪਰ ਕੈਪੀਟਾ ਇਨਕਮ ਦੀ ਆਪਾਂ ਗੱਲ ਕਰਦੇ ਹਾਂ ਨਾ, ਉਦੋਂ ਤੁਸੀਂ ਦੇਖੋ ਸਾਡੀ ਜੀਡੀਪੀ ਕਿੱਥੇ ਜਾਂਦੀ ਹੈ। ਬਹੁਤ ਜ਼ਿਆਦਾ ਸਾਰੇ ਮੁਲਕਾਂ ਤੋਂ, ਮਤਲਬ ਜਿਹੜੇ ਹੇਠਲੇ ਮੁਲਕ ਨੇ ਉਹਨਾਂ ਨਾਲ ਮੁਕਾਬਲਾ ਕਰਦੇ ਆ। ਅੱਜ ਹੈਤੀ ਲਾ ਲਓ, ਉਹ ਤੁਸੀਂ ਉਹ ਚਾਡ, ਸੋਮਾਲੀਆ ਉਹ ਲਾ ਲਓ, ਉੱਥੇ ਵੀ ਗੁਰਬਤ ਹੈ। ਤੇ ਉਹ ਹਾਲਾਤ ਜਿਹੜੇ ਨੇ, ਆਪਾਂ ਚੰਗੇ ਸੂਬਿਆਂ ਨੂੰ ਛੱਡ ਦੇ ਬਾਕੀ ਸੂਬੇ ਦੇਖੋ ਸਾਡੇ ਦੇਸ਼ ਦੇ ਵਿੱਚ ਕੀ ਹਾਲਾਤ ਹੈ, ਭੁੱਖਮਰੀ ਦੇ ਹਾਲਾਤ ਕਿੰਨੇ ਮਾੜੇ ਨੇ, ਗਲੋਬਲ ਹੰਗਰ ਇੰਡੈਕਸ ਆ ਰਿਹਾ, ਜੋ ਮਰਜ਼ੀ ਕਰੀਏ। ਸੋ ਮੀਡੀਆ ਦਾ ਵੀ ਇੱਕ ਕੰਮ ਹੈ ਸੱਚਾਈ ਨੂੰ ਉਜਾਗਰ ਕਰਨਾ, ਜਿਹੜਾ ਸ਼ਾਇਦ ਮੈਂ ਸਮਝਣਾ ਕਿ ਸਾਰੇ ਤਾਂ ਨਹੀਂ, ਦੇਖੋ ਅਗਰ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਸਾਰੇ ਅਦਾਰੇ ਹੈਗੇ ਨੇ, ਉਹਨਾਂ ਦੇ ਕਰਕੇ ਚੀਜ਼ਾਂ ਬਾਹਰ ਆਉਂਦੀਆਂ ਨੇ। ਅਦਰਵਾਈਜ਼ ਤੁਸੀਂ ਦੇਖ ਲਓ ਕਿ ਜੋ ਮੀਡੀਆ ਦੀ ਜ਼ਿੰਮੇਵਾਰੀ ਹੈ ਉਹ ਉਸ ਢੰਗ ਨਾਲ ਚੰਗੀ ਤਰ੍ਹਾਂ ਨਹੀਂ ਨਿਭਾ ਪਾ ਰਹੇ। ਦੂਜੇ ਪਾਸੇ ਤੁਸੀਂ ਪ੍ਰੈਸ ਇੰਡੈਕਸ ਲਾ ਲਓ, ਜਿਹੜਾ ਮੀਡੀਆ ਦਾ ਹੈਗਾ ਉਹ ਕਿਤੇ ਨਾ ਕਿਤੇ ਇੱਕ ਸਲੇਵਰੀ ਦਾ ਕੰਮ ਕਰ ਰਹੇ ਨੇ। ਹੁਣ ਸਲੇਵਸ ਜਿਹੜੇ ਨੇ ਉਹ ਕਿਤੇ ਪਹਿਲਾਂ ਗੁਲਾਮ ਹੁੰਦੇ ਸੀ ਗੋਰਿਆਂ ਦੇ, ਹੁਣ ਜਿਹੜੇ ਆ ਉਹ ਸਾਡੇ ਕਾਲੇ ਅੰਗਰੇਜ਼ ਜਿਹੜੇ ਨੇ, ਉਹ ਉਹਨਾਂ ਨੇ ਆਪਣੇ ਬਹੁਤ ਸਾਰੇ ਅਦਾਰਿਆਂ ਨੂੰ ਆਪਣਾ ਗੁਲਾਮ ਬਣਾਇਆ ਹੋਇਆ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਮੰਦਭਾਗੀਆਂ ਤੇ ਔਰ ਜਿਹੜੀ ਇਹ ਖਬਰ ਹੈ, ਮੈਨੂੰ ਗੱਲ ਕਰਨ ਲੱਗਿਆਂ ਬੜਾ ਮਨ ਨੂੰ ਝੰਜੋੜਨ ਵਾਲੀ ਹੈ ਔਰ ਬੜਾ ਦੁੱਖ ਲੱਗਦਾ ਕਿ ਅੱਜ ਸਾਡੇ ਇਹੋ ਜਿਹੇ ਕਾਬਲ ਬੱਚੇ ਜਿਹੜੇ ਨੇ, ਭਲਵਾਨ ਜਿਹੜੇ ਨੇ, ਉਹ ਇਹਨਾਂ ਮਾੜੇ ਅਨਸਰਾਂ ਕਰਕੇ ਜਿਹੜੇ ਟੌਪ ਪੋਜੀਸ਼ਨਾਂ ਤੇ ਬੈਠੇ ਨੇ, ਉਹਨਾਂ ਨੂੰ ਅੱਜ ਸੰਨਿਆਸ ਲੈਣਾ ਪੈ ਰਿਹਾ।
ਮਾੜੇ ਅਨਸਰਾਂ ਜੀ ਜੀ ਵਰਿੰਦਰ ਜੀ, ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇਸ਼ ਦੇ ਵਿੱਚ ਜਿਹੜੇ ਕਿ ਭਾਜਪਾ ਦੇ ਨਾਲ ਸੰਬੰਧਿਤ ਨੇ ਦੇਸ਼ ਦੇ ਗ੍ਰਹਿ ਮੰਤਰੀ AmitShah, ਉਹਨਾਂ ਦਾ ਜਿਹੜਾ ਬਿਆਨ ਹੈ ਉਹ ਕਿਤੇ ਨਾ ਕਿਤੇ ਉਹਨਾਂ ਦੇ ਲਈ ਥੋੜ੍ਹੀ ਜਿਹੀ ਪਰੇਸ਼ਾਨੀ ਖੜ੍ਹੀ ਕਰ ਸਕਦਾ ਹੈ, ਕਿਉਂਕਿ ਅੱਗੇ LokSabha ਚੋਣਾਂ ਆਉਣ ਵਾਲੀਆਂ ਨੇ ਅਤੇ ਪੰਜਾਬ ਦੇ ਵਿੱਚ ਆਪਣੇ ਪੈਰ ਪੱਕੇ ਕਰਨਾ ਚਾਹੁੰਦੀ ਹੈ ਭਾਜਪਾ, ਅਤੇ ਜਦੋਂ ਅਜਿਹਾ ਮਾਮਲਾ ਹੋਵੇ ਤਾਂ ਅਜਿਹੇ ਬਿਆਨ ਦੇਣੇ ਕਿਤੇ ਨਾ ਕਿਤੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਵੀ ਦੱਸਿਆ ਜਾ ਰਿਹਾ, ਇਹ ਵੀ ਕਿਹਾ ਜਾ ਰਿਹਾ ਭਾਜਪਾ ਨੂੰ ਸ਼ਾਇਦ ਅਕਾਲੀ ਦੇ ਨਾਲ ਵੀ ਗੱਠਜੋੜ ਕਰਨਾ, ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਪੈ ਸਕਦਾ। ਜੇ ਉੱਥੇ ਗੱਲ ਕਰੀਏ ਖੇਡ ਜਗਤ ਦੀ, ਤਾਂ ਖੇਡ ਜਗਤ ਦੇ ਵਿੱਚ ਸਾਕਸ਼ੀ ਮਲਿਕ ਹੋਣਾਂ ਦਾ ਜਿਹੜਾ ਬਿਆਨ ਆਉਣਾ, ਰੋ ਰੋ ਕੇ ਪ੍ਰੈਸ ਵਾਰਤਾ ਕਰਨੀ ਹੈ, ਇੱਕ ਬਹੁਤ ਵੱਡਾ ਸਵਾਲ ਖੜ੍ਹਾ ਕਰਦਾ ਹੈ। ਖੇਡ ਜਗਤ ਦੇ ਵਿੱਚ ਖੇਡ ਦੇ ਜਿਹੜੇ ਵੱਡੇ ਉੱਚ ਅਹੁਦੇਦਾਰ ਬੈਠੇ ਨੇ ਖੇਡ ਜਗਤ ਦੇ ਵਿੱਚ, ਉਹਨਾਂ ਦੇ ਉੱਪਰ ਬੜੇ ਵੱਡੇ ਸਵਾਲ ਖੜ੍ਹੇ ਕਰਦਾ ਕਿ ਜੇਕਰ ਅਜਿਹਾ ਹੁੰਦਾ ਵਾ ਤਾਂ ਦੇਸ਼ ਦਾ ਜਿਹੜਾ ਖੇਡ ਦਾ ਵਿਭਾਗ ਹੈ ਜਾਂ ਖੇਡ ਦੇ ਵਿੱਚ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆਉਣਾ ਚਾਹੁੰਦੀ ਹੈ, ਉਹਨਾਂ ਦੇ ਲਈ ਜਿਹੜਾ ਭਵਿੱਖ ਆ ਉਹ ਬਹੁਤਾ ਵਧੀਆ ਨਹੀਂ ਹੋਵੇਗਾ। ਅਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਜਿਵੇਂ ਕਿ ਸਾਕਸ਼ੀ ਮਲਿਕ ਆ, ਜਿਹੜੀ ਕਿ ਬਹੁਤ ਮਾੜੇ ਘਰੋਂ, ਮਤਲਬ ਗਰੀਬ ਘਰ ਦੇ ਵਿੱਚੋਂ ਇੰਨੀ ਮਿਹਨਤ ਕਰਕੇ ਜਦੋਂ ਟੌਪ ਤੇ ਆਉਂਦੀ ਹੈ ਤਾਂ ਦੇਸ਼ ਦੇ ਲਈ ਮੈਡਲ ਵੀ ਲੈ ਕੇ ਆਉਂਦੀ ਹੈ, ਦੇਸ਼ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਰੁਸ਼ਨਾਉਂਦੀ ਹੈ, ਅਤੇ ਉਹਨਾਂ ਦੇ ਵੱਲੋਂ ਜਦੋਂ ਅਜਿਹਾ ਰੋ ਰੋ ਕੇ ਬਿਆਨ ਦਿੱਤਾ ਜਾਂਦਾ ਹੈ ਕਿ ਉਹਨਾਂ ਦੇ ਨਾਲ ਜਿਹੜੀ ਆ ਮੰਦਭਾਗੀ ਘਟਨਾ ਹੋਈ ਹੈ, ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਵਾ ਅਤੇ ਇਹਦੇ ਨਾਲ ਦੇਸ਼ ਦੇ ਵਿੱਚ ਜਿਹੜੇ ਕਿ ਖੇਡ ਦੇ ਵਿੱਚ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਉਹ ਵੀ ਕਿਤੇ ਨਾ ਕਿਤੇ ਇਸ ਤੋਂ ਦਰਕਿਨਾਰ ਹੁੰਦੀ ਨਜ਼ਰ ਆਵੇਗੀ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।